ਰੋਡ ਤੋਂ ਬਠਿੰਡਾ ਸਰਕਾਰੀ ਬੱਸ ਪੀਆਰਟੀਸੀ ਨੂੰ ਤਿੰਨ ਚਾਰ ਵਿਅਕਤੀਆਂ ਨੇ ਰੋਕ ਕੇ ਡਰਾਈਵਰ ਡਰਾਈਵਰ ਅਤੇ ਕੰਡਕਟਰ ਦੇ ਨਾਲ ਕੀਤੀ ਹੱਥੋਂ ਪਾਈ। ਦੇਖੋ ਕਿਵੇਂ ਪਹੁੰਚੀ ਮੌਕੇ ਤੇ ਪੁਲਿਸ ਤੇ ਕਿਵੇਂ ਕੀਤਾ ਵਿਅਕਤੀਆਂ ਨੂੰ ਗ੍ਰਿਫਤਾਰ। ਇਹਨਾਂ ਵਿਅਕਤੀਆਂ ਨੇ ਘਟਨਾ ਨੂੰ ਤਾਂ ਦਿੱਤਾ ਸੀ ਅੰਜਾਮ, ਕਿਉਂਕਿ ਬਵੰਜਾ ਸਵਾਰੀਆਂ ਤੋਂ ਵੱਧ ਬੱਸ ਵਿੱਚ ਸਵਾਰੀਆਂ ਚੜਾਉਣ ਤੇ ਵਧਿਆ ਸੀ ਮਾਮਲਾ ਡਰਾਈਵਰ ਅਤੇ ਕੰਡਕਟਰ ਨਾਲ। ਦੇਖੋ ਮੌਕੇ ਦੀਆਂ ਤਸਵੀਰਾਂ, ਕਿਵੇਂ ਇਹਨਾਂ ਵਿ- ਵਿਅਕਤੀਆਂ ਨੂੰ ਪੁਲਿਸ ਵੱਲੋਂ ਕਿਵੇਂ ਦਬੋਚਿਆ ਗਿਆ, ਕਿਵੇਂ ਲੈ ਕੇ ਜਾ ਰਹੇ ਆ ਪੁਲਿਸ ਵਾਲੇ। ਹਿੱਟ ਐਂਡ ਰਨ ਕਾਨੂੰਨ ਲਾਗੂ ਹੋਣ ਤੋਂ ਬਾਅਦ ਡਰਾਈਵਰਾਂ ਨੇ ਲਿਆ ਸੀ ਇਹ ਵੱਡਾ ਫੈਸਲਾ ਕਿ ਪੰਜਾਬ ਰੋਡਵੇਜ਼ ਦੀਆਂ ਬੱਸਾਂ ਦੇ ਵਿੱਚ ਬਵੰਜਾ ਸਵਾਰੀਆਂ ਤੋਂ ਵੱਧ ਸਵਾਰੀਆਂ ਨਹੀਂ ਚੜਾਈਆਂ ਜਾਣਗੀਆਂ। ਲੇਕਿਨ ਕੁਝ ਸ਼ਰਾਰਤੀ ਵਿਅਕਤੀਆਂ ਵੱਲੋਂ ਅੱਜ ਮਲੋਟ ਤੋਂ ਬਠਿੰਡਾ ਜਾ ਰਹੀ ਸਰਕਾਰੀ ਬੱਸ ਪੀਆਰਟੀਸੀ ਨੂੰ ਰਸਤੇ ਦੇ ਵਿੱਚ ਰੋਕ ਕੇ ਕਿਵੇਂ ਡਰਾਈਵਰ ਅਤੇ ਕੰਡਕਟਰ ਦੇ ਨਾਲ ਕੀਤੀ ਹੱਥੋਂ ਪਾਈ। ਦੇਖੋ ਪੁਲਿਸ ਨੇ ਕਿਵੇਂ ਆ ਕੇ ਮੌਕੇ ਤੇ ਦਬੋਚੇ। ਦੇਖੋ ਮੌਕੇ ਦੀਆਂ ਤਸਵੀਰਾਂ ਤੁਸੀਂ ਵੀ, ਕਿਵੇਂ ਪੁਲਿਸ ਇਹਨਾਂ ਧੂ ਕੇ ਲਿਜਾ ਰਹੀ ਆ। ਜੇਕਰ ਪੰਜਾਬ ਦੇ ਵਿੱਚ ਦੇਖਿਆ ਜਾਵੇ ਤਾਂ ਆਏ ਦਿਨ ਗੁੰਡਾਗਰਦੀ ਦੀਆਂ ਤਸਵੀਰਾਂ ਦੇਖਣ ਨੂੰ ਮਿਲਦੀਆਂ ਨੇ। ਅਜਿਹਾ ਹੀ ਮਾਮਲਾ ਮਲੋਟ ਤੋਂ ਬਠਿੰਡਾ ਜਾ ਰਹੀ ਸਰਕਾਰੀ ਬੱਸ ਦੇ ਵਿੱਚ ਦੇਖਣ ਨੂੰ ਮਿਲਿਆ ਹੈ, ਕਿਉਂਕਿ ਇਹਨਾਂ ਤਿੰਨ ਚਾਰ ਵਿਅਕਤੀਆਂ ਨੇ ਜਿਹੜਾ ਸਰਕਾਰੀ ਬੱਸ ਪੀਆਰਟੀਸੀ ਨੂੰ ਰੋਕ ਕੇ ਕਿਵੇਂ ਡਰਾਈਵਰ ਅਤੇ ਕੰਡਕਟਰ ਦੇ ਨਾਲ ਹੱਥੋਂ ਪਾਈ ਕੀਤੀ, ਤਾਂ ਜੋ ਜਿਹੜੀਆਂ ਸਵਾਰੀਆਂ ਨੇ ਬਵੰਜਾ ਸਵਾਰੀਆਂ, ਜਿਹੜੀਆਂ ਬਵੰਜਾ ਸੀਟਾਂ ਹੋਣ ਤੇ ਬਵੰਜਾ ਹੀ ਸਵਾਰੀਆਂ ਲਿਜਾਈਆਂ ਜਾਣਗੀਆਂ। ਹਿੱਟ ਐਂਡ ਰਨ ਕਾਨੂੰਨ ਨੂੰ ਧਿਆਨ ਵਿੱਚ ਰੱਖਦੇ ਹੋਏ ਡਰਾਈਵਰਾਂ ਤੇ ਕੰਡਕਟਰਾਂ ਵੱਲੋਂ ਲਿਆ ਗਿਆ ਸੀ ਇਹ ਫੈਸਲਾ।
ਹੋਰ ਵੀ ਇਹਨੂੰ ਪੁੱਛ ਲਓ, ਕੌਣ ਹੋਊਗਾ ਨਾਲ ਹੋਰ ਵੀ?
ਦੋ ਤਿੰਨ ਜਣੇ ਮੇਨ ਮੇਨ ਬਾਗੀ ਸੀਗੇ।
ਬਾਬੇ
ਬਣ ਗਈ, ਬਣ ਗਈ, ਉਹਦੀ ਬਣਾਉਣੇ। ਆ ਬਣਾਓ ਪੁੱਤ ਜਾ ਕੇ ਇਹਨਾਂ ਨੂੰ ਪਹਿਲਾਂ, ਸਾਡਾਂ ਤੋਂ ਬਾਅਦ ਚ ਵੇਖੀ ਜਾਊਗੀ।
ਆਪ ਹੀ ਦੱਸਣਗੇ ਹੋਰ ਕਿਹੜੇ ਕਿਹੜੇ ਆ।